বহুত আছে 2 ਘੰਟੇ ਹੋ ਗਏ ਸਾਡਾ ਗੰਦੇ ਹੁੰਦੇ ਵੇ ਆ ਫਾਟੂ ਵਿੱਚ ਹੋਇਆ ਹੈ ਅਗਰ ਇੱਧਰੋਂ ਹੋ ਜਾਏ ਆ ਡੈਰੇਡ ਆਈ ਹੈ ਆ ਡਿੱਕੂ ਇੱਥੋਂ ਕਾਮ ਬਾਈ ਜੀ ਅੱਗ ਲੱਗੀ ਆ ਆਪਣੇ ਜਿਹੜੇ ਫੇਰਪਾਟ ਵਾਲੇ ਫਲਾਸਪੁਰ ਅੱਗ ਲੱਗੀ ਆ 2 ਘੰਟੇ ਹੋ ਗਏ ਭਜਾਉਂਦਿਆਂ ਨੂੰ ਕੋਈ ਹਜੇ ਤੱਕ ਫੇਰ ਫੇਰ ਕਰਨੀ ਆ ਜੀ

2 ਘੰਟੇ ਹੋ ਗਏ ਭਜਾਉਂਦਿਆਂ ਨੂੰ ਅੱਗ ਨੌਜਵਾਨਾਂ ਨੇ ਪਾਣੀ ਦੀਆਂ ਘੱਟੋ-ਘੱਟ 10 ਬੈਂਕੀਆਂ ਖਾਤਮ ਕਰਤੀਆਂ ਤੇ ਅੱਗ ਬੁਝਣ ਦਾ ਨਾਮ ਹੀ ਨਹੀਂ ਲੈਂਦੀ ਦਾਕਾ ਸਫੇਰਪਾਰਕ ਦੇ ਤੁਸੀਂ ਜਾਣਦੇ ਹੋ ਜੋ ਬੈਂਕ ਦੇ ਕੋਲੇ ਆ ਇਹ ਤੁਸੀਂ ਦੇਖ ਸਕਦੇ ਹੋ ਪੰਜਾਬ ਐਂਡ ਸਿੰਧ ਬੈਂਕ ਉਹਦੇ ਨਾਲ ਜੋ ਸਫੇਰਪਾਰਕ ਦੀ ਦੁਕਾਨ ਸੀ ਉਹ ਮਚ ਕੇ ਬਿਲਕੁਲ ਸੁਆਹ ਹੋ ਚੁੱਕੀ ਹੈ ਤੇ ਹਲੇ ਤੱਕ ਕੋਈ ਫਾਇਰ ਬ੍ਰੀਡ ਨਹੀਂ ਆਈ ਤੇ ਪ੍ਰਸ਼ਾਸਨ ਵੀ ਸਾਡੇ ਨਾਲ ਇਹ ਦੇਖ ਸਕਦੇ ਹੋ ਬਾਈ ਜੀ ਹਜੇ ਪਤਾ ਲੱਗਿਆ ਹੀ ਨਹੀਂ ਵੀ ਕਿੱਦਾਂ ਲੱਗੀ ਆ ਕਿ ਕਿੱਦਾਂ ਨਹੀਂ ਹੈ ਤਾਂ ਕੱਲਾ ਬੁਝਾਉਣ ਦੇ ਚੱਕਰ 'ਚ ਹੀ ਆ ਤੇ ਆਹ ਦੇਖ ਸਕਦੇ ਹੋ ਤੁਸੀਂ ਟਰੈਕਟਰ ਵਗੈਰਾ ਦੇ ਨਾਲ ਦੀਆਂ ਦੁਕਾਨਾਂ ਚੋਂ ਬਾਹਰ ਕੱਢੇ ਜਾ ਰਹੇ ਆ ਲਾਸਕੋਰ ਦੇ ਜਿਹੜੇ ਨੌਜਵਾਨ ਆ ਛੱਤਾਂ ਤੇ ਚੜੇ ਹੋਏ ਆ ਦੇਖੋ ਦੇਖ ਸਕਦੇ ਆ ਤੁਸੀਂ ਅੱਗ ਬਹੁਤ ਹੀ ਧਿਆਨ ਨਾ ਕੱਗਾ ਮੈਂ ਘਟੂ ਘਟ तकरीबन 15 ਫੁੱਟ ਤੋਂੰਗੂ ਦੂਰ ਖੜਾ ਹੈਗਾ 15 ਦੇ ਵੀ ਨਹੀਂ ਲੱਗਦਾ 20 ਫੁੱਟ ਦੂਰ ਹੋਊਗਾ ਤੇਰਾ ਸੇਕ ਇਤੋਂ ਤੱਕ ਆ ਰਿਹਾ ਤੇ ਤੁਸੀਂ ਸੋਚ ਸਕਦੇ ਹੋ ਵੀ ਅੰਦਰ ਸਾਰਾ ਮੋਗਲੇਲ ਜਿਹਨੂੰ ਕਹਿੰਦੇ ਆ ਤੇਲ ਪٹرول ਅੰਦਰ ਪਟਰੋਲ ਸੀਗਾ ਜਿਹਦੇ ਕਰਕੇ ਜਿਹੜੀ ਇਹ ਅੱਗ ਲੱਗੀ ਆ ਕੋਈ ਫਾਇਰ ਗ੍ਰੇਡਰ ਨਹੀਂ ਆਇਆ ਵੀਰੇ ਸਾਨੂੰ 2 ਘੰਟੇ ਹੋ ਗਏ ਬਲਾਕਪੋਰਡ ਦੇ ਜਿੰਨੇ ਵੀ ਆ ਨੌਜਵਾਨ ਤੁਸੀਂ ਦੇਖ ਸਕਦੇ ਹੋ 2 ਘੰਟੇ ਹੋ ਗਏ ਸਾਰੇ ਪਿੰਡ ਦੇ ਜਿੰਨੇ ਵੀ ਨੌਜਵਾਨ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਪਰ ਕੋਈ ਵੀ ਇੱਥੇ ਫਾਇਰ ਗ੍ਰੇਡਰ ਵਾਲਾ ਜਿਹਾ ਕਹ ਦੀ ਇਹ ਵੀ ਇੱਥੇ ਨਹੀਂ ਪਹੁੰਚਿਆ ਤੇ ਅੱਗ ਤੁਸੀਂ ਦੇਖ ਸਕਦੇ ਬਹੁਤ ਹੀ ਭਿਆਨਕ ਅੱਗ ਹੈ ਨਾਲ ਹੀ ਬੈਂਕ ਆ ਬੈਂਕ ਦਾ ਵੀ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਸਕਦਾ ਸਾਰੇ ਜਿਹੜੇ ਆਪਣੇ ਲੋਕ ਆ ਬਲਾਕਪੋਰਡ ਦੇ ਉਹ ਸੈਨੇ ਹੋਏ ਆ ਮੈਂ ਬਲਾਲਾ ਵੀਰੇ ਕੁਛੀ ਦੇਖਣਾ ਹੈ ਮੈਂ ਬਲਾਲਾ ਇਹ ਨੌਜਵਾਨਾਂ ਨੇ ਆਪ ਹੀ ਕੋਸ਼ਿਸ਼ ਕਰਕੇ ਥੋੜੀ ਬੁਝਾਉਣ ਦੀ ਕੋਸ਼ਿਸ਼ ਕੀਤੀ ਆ ਕਾਫੀ ਹੱਦ ਤੱਕ ਜਿਹੜੇ ਇੱਥੇ ਅੱਜ ਬਲਾਸਪੁਰ ਅੱਗ ਲੱਗੀ ਸੀਗੀ ਸਪੇਅਰ ਪਾਰਟ ਦੀ ਦੁਕਾਨ ਨੂੰ ਕਿੰਨਾ ਕੁ ਨੁਕਸਾਨ ਹੋਇਆ ਉਹਦੇ ਬਾਰੇ ਹੋਰ ਜਾਣਕਾਰੀ ਨੁਕਸਾਨ ਹਜ ਤੱਕ ਨੁਕਸਾਨ ਦਾ ਸਾਡੇ ਕੋਲ 7.55 ਦੇ ਜਿਹੜੀ ਕਾਲ ਆਈ ਸੀਗੀ ਤੇ ਅਸੀਂ ਗੱਡੀ ਆਪਣੀ ਟਰਨ ਆਊਟ ਕਰਤੀ ਨਾਲ ਦੇ ਨਾਲ ਤੇ ਅੰਦਰੋਂ ਬਾਹਗੇ ਪੁਰਾਣੀ ਵਾਲੀ ਗੱਡੀ ਜਿਹੜੀ ਆ ਉਹ ਵੀ ਟਰਨ ਆਊਟ ਕਰਤੀ ਸੀ ਇੱਥੇ ਮੌਕੇ ਤੇ ਅੱਗ ਕਾਫੀ ਸੀਗੀ ਸਪੇਅਰ ਪਾਰਟ ਦੀ ਦੁਕਾਨ ਨੂੰ ਅੱਗ ਲੱਗੀ ਸੀ ਇੱਥੇ ਕੀ ਹੁੰਦਾ ਕਈ ਵਾਰ ਜਦੋਂ ਨਾ ਸ਼ਾਮ ਦਾ ਟਾਈਮ ਰਾਤ ਦਾ ਟਾਈਮ ਹੁੰਦਾ ਹੈ ਅੱਗ ਨਾਲ ਕਾਫੀ ਦੇਰ ਦੀ ਲੱਗੀ ਹੁੰਦੀ ਹੈ ਤਾਂ ਉਸ ਕਰਕੇ ਜਿਹੜਾ ਹੁੰਦਾ ਜਦੋਂ ਆਪਾਂ ਇਸ ਮੌਕੇ ਤੇ ਪਹੁੰਚ ਯੋਗੀ ਹੁਣ ਜਦ ਮੁਗਿਆ ਤੋਂ ਹੁੰਦਾ ਹੈ ਆਪਾਂ ਨੂੰ 40 ਕਿਲੋਮੀਟਰ ਰੈਕਲਿਸ ਪੈ ਜਾਂਦਾ ਹੈ ਤੇ ਬਾਗੇ ਪੁਰਾਣੇ ਤੋਂ ਵੀ ਇੰਨਾ ਕਿ ਪੈ ਜਾਂਦਾ ਹੈ ਤੇ ਉਦੋਂ ਪਹੁੰਚਦਾ ਪਹੁੰਚਦਾ ਜਿਹੜਾ ਹੈਗਾ ਹੈ ਕਾਫੀ ਨੁਕਸਾਨ ਹੋ ਜਾਂਦਾ ਤੇ ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ ਹੈ ਸੜ ਗਿਆ ਸਾਰਾ ਮਤਲਬ ਤਕਰੀਬਨ ਜਿੰਨਾ ਦਾ ਮਟੀਰੀਅਲ ਸੀ ਅੰਦਰ ਜਿਹੜਾ ਤੇ ਬਾਕੀ ਕੋਈ ਜਾਣੀ ਨੁਕਸਾਨ ਨਹੀਂ ਹੁਣ ਅੱਗ ਤੇ ਬਿਲਕੁਲ ਕਾਬੂ ਸਰ ਅੱਗ ਪੂਰੀ ਤਰ੍ਹਾਂ ਕੰਟਰੋਲ ਹੈ ਤੇ ਜਿਹੜੀ ਹੈਗੀ ਆ ਬਾਕੀ ਗੱਡੀਆਂ ਆਪਾਂ ਬਰਨਾਲੇ ਤੋਂ ਵੀ ਬੁਲਾ ਲਈ ਸੀ ਇੱਕ ਕਹਿਣ ਤੇ ਆਪਣੇ ਸਾਡੇ ਜਿਨ੍ਹਾਂ ਨੇ ਲਈਆਂ ਸੀ ਦੀ ਇਹ ਉਹ ਗੱਡੀ ਅਸੀਂ ਹੁਣ ਵਾਪਸ ਕੀਤੀ ਆ ਉਹਨਾਂ ਨੂੰ ਕੋਈ ਉਹਨਾਂ ਨੇ ਕੰਮ ਨਹੀਂ ਕੀਤਾ ਵੈਸੇ ਅਸੀਂ ਆਪਣੀ ਗੱਡੀਆਂ ਨਾਲ ਹੀ ਅੱਗੇ ਜਦੀ ਕੰਟਰੋਲ ਕਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋ ਸਰ ਜਾਨੀ ਕੋਈ ਨੁਕਸਾਨ ਨਹੀਂ ਹੋਇਆ ਤੇ ਜਿਹੜਾ ਇਹਨਾਂ ਦਾ ਵੈਸੇ ਜਿਹੜਾ ਸਪੇਅਰ ਪਾਰਟ ਦਾ ਵਿੱਚ ਸਾਮਾਨ ਸੀਗਾ ਉਹ ਥੋੜਾ ਸੜ ਗਿਆ ਇਹਦੇ ਵਿੱਚ ਮੈਂ ਹੋਰ ਦੱਸਣਾ ਚਾਹੁੰਨਾ ਥੋੜਾ ਜਿਹਾ ਕਿ ਇੱਥੇ ਦੇ ਮੋਬਿਲ ਵਗੈਰਾ ਜਿਹੜੇ ਡਰਮ ਰੂਮ ਪੈ ਹੁੰਦੇ ਆ ਉਹ ਇਹਨੇ ਕੰਬਸਟੀਬਲ ਨਹੀਂ ਹੁੰਦੇ ਉਹ ਜਲਨਸ਼ੀਲ ਨਹੀਂ ਹੁੰਦੇ ਤੇ ਉਹ ਅਸੀਂ ਬਾਹਰ ਘੱਟ ਕੇ ਕੱਟ ਕੇ ਰੱਖਤੇ ਆ ਤੇ ਜਿਹੜੀ ਉਹਨਾਂ ਦੇ ਅੰਦਰ ਫਰਨੀਚਰ ਵਗੈਰਾ ਇਹਨਾਂ ਦਾ ਹੈਗਾ ਜੀ ਥੋੜ ਦੇ ਉਪਰੋਂ ਜਿਹੜੀ ਗਾਟਰ ਗਾਟਰ ਵਗੈਰਾ ਆ ਉਹ ਥੋੜੇ ਜੇ ਅੱਗ ਸੇਕ ਲੱਗਣ ਕਰਨ ਚੜਿਆ ਉਹ ਵਿੰਗੇ ਹੋ ਗਏ ਅੱਗ ਲੱਗਣ ਦਾ ਕਾਰਨ ਕੁਝ ਪਤਾ ਲੱਗਾ ਸਰ ਇਹੋ ਜੇ ਕਮਾਂ ਦੇ ਸ਼ਾਰਟ ਸਰਕਟ ਵਗੈਰਾ ਹੀ ਹੁੰਦਾ ਆ ਬਾਕੀ ਵਾਲੀ ਇਨਵੈਸਟੀਗੇਸ਼ਨ ਤੋਂ ਥੋੜੇ ਆਪਾਂ ਦੇਖਦੇ ਆ ਕਿ ਕਿਸ ਕੀ ਕਾਰਨ ਹੋ ਸਕਦਾ ਤੇ ਮੈਂ ਆਪਦੇ ਥਾਣੇ ਦੇ ਇਲਾਕੇ ਵਿੱਚ ਗਸ਼ਤੇ ਸੀਗਾ ਤੇ ਮੈਨੂੰ ਸਰਦਾਰ ਜਸਵੰਤ ਸਿੰਘ ਸਰਾ ਚੌਕੀ ਇਨ ਚਾਰਜ ਬਲਾਸਪੁਰ ਨੇ ਫੋਨ ਕੀਤਾ ਕਿ ਇੱਥੇ ਸਮਰਾ ਹਾਰਡਵੇਅਰ ਹੈ ਉਹਦੇ ਵਿੱਚ ਅਚਾਨਕ ਉਹ ਅੱਗ ਲੱਗ ਗਈ ਹੈ ਤੇ ਕਾਫੀ ਜ਼ਿਆਦਾ ਵੱਧ ਰਹੀ ਹੈ ਅਸੀਂ ਮੌਕੇ ਤੇ ਆਏ ਜਦੋਂ ਮੌਕੇ ਤੇ ਆਏ ਤੇ ਮੇਰੇ ਆਉਣ ਤੋਂ ਪਹਿਲਾਂ ਇੱਕ ਫਾਇਰ ਬ੍ਰਿਗੇਡ ਔਰ ਪਿੰਡ ਦੇ ਲੋਕਾਂ ਦਾ ਕਾਫੀ ਸਹਿਯੋਗ ਸੀਗਾ ਕਿ ਅੱਗ ਵਕਿਆ ਹੀ ਲੱਗੀ ਸੀਗੇ ਤੇ ਜਿਹੜੀ ਦੁਕਾਨ ਹੈ ਉਹਦੇ ਪਿਛਲੇ ਬੰਨੇ ਘਰ ਇਹ ਦੇਨ ਰੋਡ ਹੈ ਜਿਹੜਾ ਮੋਕਾ ਤੋਂ ਬਰਨਾਲਾ ਰੋਡ ਹੈ ਇਹਦੇ ਤੇ ਬਹੁਤ ਜ਼ਿਆਦਾ ਹਾਈ ਪਾਵਰ ਦੇ ਵਿੱਚ ਅੱਗ ਲੱਗੀ ਹੋਈ ਸੀਗੀ ਤੇ ਜਦੋਂ ਅਸੀਂ मौके ਤੇ ਪਹੁੰਚੇ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਔਰ ਨਾਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਕਰੀਬ 8 ਵਜੇ ਤੋਂ ਲੈ ਕੇ ਤੇ ਹੁਣ ਕਰੀਬ 11 ਵਜੇ ਚੱਲੇ ਨੇ ਇਹਦੇ ਵਿੱਚ ਬੜੀ ਜਦੋ ਜਿੱਦ ਕਰਕੇ ਹਿੰਮਤ ਕਰਕੇ ਔਰ ਇਹ ਜਿਹੜੀ ਅੱਗ ਹੈ ਜਿਹੜੀ ਬਿਲਕੁਲ ਸ਼ਾਂਤ ਕੀਤੀ ਹੈ ਬਾਕੀ ਮੈਂ ਤੁਹਾਨੂੰ ਬੇਨਤੀ ਇਹ ਕਰਨਾ ਚਾਹੁੰਦਾ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ ਉਹ ਪਿੰਡ ਵਾਸੀਆਂ ਨੇ ਦਿੱਤਾ ਹੈ ਤੇ ਨਾਲ ਪ੍ਰਸ਼ਾਸਨਿਕ ਤੌਰ ਤੇ ਜਿਹੜੀ ਸਾਡੀ ਫਾਇਰ ਬ੍ਰਿਗੇਡ ਸੀ ਉਹ ਤਿੰਨ ਗੱਡੀਆਂ ਪ੍ਰੋਪਰ ਤਰੀਕੇ ਨਾਲ ਆਗੀਆਂ ਸੀਗੀਆਂ ਤੇ ਅਸੀਂ ਕਾਫੀ ਹਿੰਮਤ ਕਰਕੇ ਇਸ ਅੱਗ ਤੇ ਕਾਬੂ ਪਾਇਆ ਤੇ ਅਕਾਲ ਪੁਰਖ ਅੱਗੇ ਇਹੀ ਅਰਦਾਸ ਸੱਚੇ ਪਾਤਸ਼ਾਹ ਅੱਗੇ ਕਿ ਇਹੋ ਜਿਹੇ ਦੋਹਾਤ ਬਣਦੇ ਆ ਤੇ ਨਾਲ ਦੇ ਸਹਿਯੋਗੀ ਸੱਜਣ ਨੇ ਜਿਹੜੇ ਪਿੰਡ ਵਾਸੀ ਹੋਣ ਭਾਵੇਂ ਪ੍ਰਸ਼ਾਸਨਿਕ ਅਧਿਕਾਰੀ ਹੋਣ ਉਦਮ ਬਖਸ਼ੇ ਜਿੱਦਾਂ ਉਦਮ ਕਰਕੇ ਅਸੀਂ ਇਹ ਪਿੰਡ ਨੂੰ ਅੱਗ ਦੀ ਲਪੇਟ ਤੋਂ ਬਚਾਇਆ ਹੈ ਇਹ ਸਾਡੇ ਵਾਸਤੇ ਔਰ ਪਿੰਡ ਵਾ ਪਿੰਡ ਵਾਸੀਆਂ ਦੇ ਵਾਸਤੇ ਇੱਕ ਅਜਿਹੇ ਕੰਮ ਸੀਗਾ ਇਹਦੀ ਰੋਕਥਾਮ ਕਰਨਾ ਬਹੁਤ ਜ਼ਰੂਰੀ ਸੀਗਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲੇ ਕੰਮ ਜਿਹੜਾ ਬਿਲਕੁਲ ਪ੍ਰੋਪਰ ਤਰੀਕੇ ਨਾਲ ਠੀਕ ਹੋ ਗਿਆ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਜੀ ਫਿਲਹਾਲ ਜਾਨੀ ਨੁਕਸਾਨ ਨਹੀਂ ਹੋਇਆਗਾ ਇਹ ਜਿਹੜੀ ਅੱਗ ਲੱਗੀ ਸੀਗੀ ਤੇ ਉਹ ਪਿਛਲੇ ਪਾਸੇ ਮੈਂ ਤੁਹਾਨੂੰ ਦਿਖਾ ਦਿੰਦਾ ਉਸ ਏਰੀਏ ਦੇ ਵਿੱਚ ਅੱਗ ਆਈ ਹੈ ਤੇ ਉਹਨੂੰ ਕੰਟਰੋਲ ਕਰਦੇ ਵਾਸਤੇ ਅਸੀਂ ਕਾਫੀ ਮਿਹਨਤ ਤੇ ਮਸ਼ਕਤ ਕੀਤੀ ਹੈ ਦੁਕਾਨ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਇਹ ਤਾਂ ਅਸੀਂ ਜੁੜਾ ਸਭ ਦੇਖਾਂਗੇ ਸਾਨੂੰ ਉਹ ਪ੍ਰੋਪਰティ ਕਿਹਨਾ ਦੱਸਣਗੇ ਇਹਦੇ ਵਿੱਚ ਸੁਣਨ ਚ ਆਇਆ ਕਿ ਹਾਰਡਵੇਅਰ ਦੀ ਦੁਕਾਨ ਇਹਦੇ ਵਿੱਚ ਪਾਈਪਾਂ ਜਿਵੇਂ ਕਹਿੰਦੇ ਹੈਗੇ ਕੋਈ ਸਮੱਗਰੀ ਜਿਹੜੀ ਇਹੋ ਜੀ ਜਲਨਸ਼ੀਲ ਹੈ ਇੱਕ ਜਿਹੜੇ ਕਹਿੰਦੇ ਆ ਵੀ ਮੋਬਾਈਲ ਵਗੈਰਾ ਉਹਦੀਆਂ ਬੋਟਲਜ਼ ਜਾਂ ਹੋਰ ਵੀ ਕਈ ਇੱਕ ਇਹਨਾਂ ਦੇ ਵਿੱਚ ਉਹ ਮੁੰਡਾ ਕਾਫੀ ਕੰਮ ਕਰਦਾ ਸੀਗਾ ਫੋਟੋ ਸਟੇਟ ਦਾ ਤੇ ਉਹਦਾ ਉਹ ਜਿਹਾ ਸਮਾਨ ਸੀ ਜਿਹੜਾ ਜਲਨ ਸੀਲ ਚ ਉਹਦੇ ਕਰਕੇ ਜਿਆਦਾ ਉਭਾਰ ਪਿਆ ਅੱਗ ਦਾ ਤੇ ਜਿਹੜੀ ਕੰਟਰੋਲ ਕਰਨ ਦੇ ਵਿੱਚ ਸਾਨੂੰ ਕਰੀਬ 3-4 ਘੰਟੇ ਲੱਗ ਗਏ ਇਹਦੇ ਨਾਲ ਸਰ ਬੈਂਕ ਵੀ ਪੈਂਦੀ ਸੀ ਕੋਈ ਬੈਂਕ ਨੂੰ ਜਾਂ ਏਟੀਐਮ ਨੂੰ ਉੱਤਰ ਕੋਈ ਨੁਕਸਾਨ ਪਹੁੰਚਿਆ ਉਹ ਅਸੀਂ ਕੋਸ਼ਿਸ਼ ਕੀਤੀ ਹੈ ਦੇਖਿਆ ਫਿਲਹਾਲ ਤਾਂ ਸਾਹਮਣੇ ਕੋਈ ਨਹੀਂ ਗੱਲ ਆਈ ਤੇ ਹਲੇ ਕੰਮ ਚੱਲ ਰਿਹਾ ਹੈ ਇਹਦੀ ਪੂਰੀ ਸ਼ਾਨਦਿਨ ਕਰਕੇ ਅਸੀਂ ਦੱਸ ਸਕਦੇ ਹਾਂ ਕੀ ਨੁਕਸਾਨ ਹੋਇਆ ਤੇ ਕੀ ਕਾਰਨ ਸਨ ਉਹ ਅਸੀਂ ਬਾਅਦ ਵਿੱਚ ਜਿਹੜੀ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂਗੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ Asida ve Kodu Pelli